ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਅਸੀਂ ਹਰਿਆਣੇ 'ਚ ਇਕੱਠੇ ਹੋਏ ਆ ਮੇਰੇ ਨਾਲ ਵੱਖ-ਵੱਖ ਪਿੰਡਾਂ ਤੋਂ ਸੰਗਤ ਪਹੁੰਚੀ ਆ ਮੋਤਵਾਲ ਸੱਜਣ ਵੀ ਪਹੁੰਚੇ ਆ ਅੱਜ ਸਾਡਾ ਇਕੱਠੇ ਹੋਣ ਦਾ ਮਕਸਦ ਇਹ ਆ ਕਿ ਇੱਥੇ Haryana ਦੇ ਵਿੱਚ ਅਸੀਂ ਲਾਂ ਪੰਦੀ ਸ਼ੁਰੂ ਕੀਤੀ ਆ ਇਕੱਠੇ ਕਰਕੇ ਲੋਕਾਂ ਨੂੰ 17 ਤਰੀਕ ਨੂੰ ਜਿਹੜਾ ਭਾਈ ਨਵਦੀਪ ਸਿੰਘ ਜਲਵੇੜੇ ਦੇ ਹੱਕ ਦੇ ਵਿੱਚ ਐਸਐਸਪੀ ਦਫ਼ਤਰ ਦੇ ਅੱਗੇ ਹਵਾਲੇ ਵੱਡਾ ਇਕੱਠ ਰੱਖਿਆ ਗਿਆ ਉਹਦੇ ਸਬੰਧ ਚ ਇਹ ਲਾਮਬੰਦੀ ਆ ਪਿੰਡਾਂ ਦੀ ਤੇ ਅਪੀਲ ਕਰਦੇ ਆ ਪੰਜਾਬ Haryana UP Rajasthan ਦੇ ਲੋਕਾਂ ਨੂੰ ਕਿ ਸਾਨੂੰ ਅੱਜ ਲੋੜ ਆ ਉਸ ਜਹਾਦ ਨੂੰ ਜੋਦੇ ਨਾਲ ਖੜਨ ਦੀ ਜਿਹੜਾ ਯੋद्धा 212 ਦੇ ਕਿਸਾਨੀ ਅੰਦੋਲਨ ਦੇ ਵਿੱਚ ਵੀ ਇੱਕ ਦਾ ਕੇ ਲੜਿਆ ਬੱਚੇ ਪਾਏ ਗਏ ਜਿਹੜਾ ਨੌਜਵਾਨ ਐਸ ਮੋਰਚੇ ਦੇ ਵਿੱਚ ਵੀ ਸੰਭੂ ਹੋਵੇ ਖਨੌੜੀ ਹੋਵੇ ਹਰਿਆਣੇਜ ਹੋਵੇ ਪੂਰਾ ਹੱਕ ਟਾ ਕੇ ਲੜਦਾ ਰਿਹਾ ਲੋਕਾਂ ਨੂੰ ਲਾਂਬੰਦ ਕਰਦਾ ਰਿਹਾ ਕਾਫਲੇ ਬਣ ਕੇ ਪਿੰਡਾਂ ਦੇ ਵਿੱਚੋਂ ਮੋਰਚਾਂ ਬਲ ਤੋਰਦਾ ਰਿਹਾ ਪਿਛਲੇ ਕਈ ਮਹੀਨਿਆਂ ਤੋਂ ਉਸ ਨੌਜਵਾਨ ਨੂੰ ਚੱਕ ਕੇ ਹਰਿਆਣਾ ਪੁਲਿਸ ਵੱਲੋਂ ਨਾਲ ਸੈਂਟਰ ਦੀ ਜਿਹੜੀ ਪੁਲਿਸ ਹੈ ਜਾਂ ਸੈਂਟਰ ਦੀ ਜਿਹੜੀ ਸਰਕਾਰ ਵਾਲੀ ਵੀ ਆ ਸੈਂਟਰ ਦੇ ਆਸ ਕਾ ਨਾਰਲੀਆਂ ਹੋਈਆਂ ਨੇ ਉਹਨਾਂ ਨੇ ਚੱਕ ਕੇ ਅੰਨਾਂ ਦੇ ਛੱਤ ਢਾ ਗਿਆ ਜ਼ੁਲਮ ਕੀਤਾ ਗਿਆ ਉਹਦੇ ਚੱਡੇ ਪਾੜੇ ਗਏ ਉਹਨੂੰ ਪਾਣੀ 'ਚ ਡੋਬੋਇਆ ਗਿਆ ਉਹਦੇ ਗਰਾਂਟ ਲਾਇਆ ਗਿਆ ਗੋਤੰਗਾਂ ਦੇ ਉੱਤੇ ਉਹਦੇ ਉਹਨੂੰ ਕਈ ਕਈ ਰਾਤਾਂ ਤਾਹਾਂ ਬੰਨ ਕੇ ਛੱਤ ਨਾਲ ਬਾਹਾਂ ਬੰਨ ਕੇ ਥਲੋਂ ਲੱਤਾਂ ਬੰਨ ਕੇ ਉਸ ਨੌਜਵਾਨ ਨੂੰ ਕਈ ਕਈ ਰਾਤਾਂ ਸੌਣ ਨਹੀਂ ਦਿੱਤਾ ਗਿਆ ਜੇ ਮੜਾ ਵੋਟਾ ਅੱਖ ਲਾਉਂਦਾ ਸੀਗਾ ਮੱਲੋ ਮੱਲੀ ਨੀਂਦ ਆਉਂਦੀ ਸੀ ਤਾਂ ਨੋਹ ਤੇ ਗੁੱਥੇ ਤੇ ਪਰਾਂ ਦੇ ਡੰਡਾ ਮਾਰਦੇ ਸੀ ਉਹ ਕਿਹੜਾ ਦਸ਼ੰਦਰਾ ਜਿਹੜਾ ਉਸ ਨੌਜਵਾਨ ਦੇ ਢਾਇਆ ਨਹੀਂ ਗਿਆ ਕੀਤਾ ਨਹੀਂ ਗਿਆ ਇੱਕ ਨਹੀਂ ਦੋ ਨਹੀਂ ਪੂਰੇ 17 ਪਰਚੇ ਹਰਿਆਣੇ ਜਿਹੜੇ ਤੇ ਦੇ ਦਿੱਤੇ ਗਿਆ ਇੱਕ ਪਰਚੇ ਜਮਾਨਤ ਹੁੰਦੀ ਆ ਦੂਜਾ ਪਰਚਾ ਦੂਜੇ ਜਮਾਨਤ ਦਾ ਤੀਜਾ ਪਰਚਾ ਤਿਆਰ ਹੁੰਦਾ ਐਸ ਤਰ੍ਹਾਂ 17 ਮੁਕੱਦਮੇ ਤੋਂ ਪਹਿਲਾਂ ਦੇ ਚੁੱਕੇ ਆ ਜੇਲ੍ਹ ਦੇ ਅੰਦਰ ਵੀ ਉਹਨੂੰ ਇੰਨਾ ਤੰਕ ਕੀਤਾ ਜਾ ਰਿਹਾ ਉਸ انسان ਦਾ ਬਹੁਤ ਬੁਰਾ ਹਾਲ ਹੈ ਉਸ ਯੋਧੇ ਦਾ ਪਰ ਉਹ ਚੜਦੀ ਕਲਾ ਚ ਹੈ ਇਹ ਸਾਰੀ ਨਿਸ਼ਾਨੀ ਹੈ ਕਿ ਯੋਧੇ ਹਮੇਸ਼ਾ ਜਿੱਲਾਂ 'ਚ ਹੋਣ ਸੰਘਰਸ਼ਾਂ 'ਚ ਹੋਣ ਚਾਹੇ ਵੱਡੇ ਪਏ ਹੋਣ ਮਰਨ ਕਿਨਾਰੇ ਪਏ ਹੋਣ ਪਰ ਗੱਲ ਹਮੇਸ਼ਾ ਚੜਦੀ ਕਲਾ ਦੀ ਕਰਦੇ ਆ ਸੋ ਆਓ ਮੇਰੇ ਪੰਜਾਬ ਦੇ ਹਰਿਆਣੇ ਦੇ ਯੂਪੀ ਦੇ ਰਾਜਸਥਾਨ ਦੇ ਲੋਕੋ ਉੱਠ ਕੇ ਆਪਾਂ ਉਸ ਨੌਜਵਾਨ ਨੂੰ ਬਾਹਰ ਲੈ ਕੇ ਆਈਏ ਜੋ ਹੋਰ ਜਾਂ ਜਲਮੁਨ ਨੱਥ ਪਾਈਏ ਉਹਦੇ ਪਰਚਿਆਂ ਨੂੰ ਰੱਦ ਕਰਾਈਏ 17 ਤਰੀਕ ਨੂੰ ਐਸਐਸਪੀ ਦਫ਼ਤਰ ਅੰਮ੍ਰਾਲੇ ਦੇ ਅੱਗੇ ਕੱਟ ਰੱਖਿਆ ਗਿਆ ਮੈਂ ਪੰਜਾਬ ਦੇ ਹਰਿਆਣੇ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਆਪੋ ਆਪਣੇ ਪਿੰਡਾਂ ਚੋਂ ਟ੍ਰੈਕਟਰਾਂ ਲਿਆ ਕੇ ਗੱਡੀਆਂ ਲੈ ਕੇ ਬੱਸਾਂ ਲੈ ਕੇ ਕਾਫਲਿਆਂ ਦੇ ਰੂਪ ਦੇ ਵਿੱਚ ਅੰਮ੍ਰਾਲੇ ਪਹੁੰਚਣਾ ਮੈਨੂੰ ਇਹ ਵੀ ਪਤਾ ਲੱਗਿਆ ਹੈ ਤਰੀਕ ਨੂੰ ਹੋਵੇਗਾ 16 ਤਰੀਕ ਨੂੰ ਇਹ ਰੇਲ ਗੱਡੀਆਂ ਬੰਦ ਕਰ ਦੇਣਾ ਇਹ ਨਾਕੇ ਲਾ ਦੇਣਾ ਤੇ ਘਰੋ ਘਰੀ ਆ ਕੇ ਆਗੂਆਂ ਨੂੰ ਫੜਨਾ ਸ਼ੁਰੂ ਕਰ ਦੇਣਾ ਸੇਸ਼ ਕਰਕੇ ਆਪਾਂ ਪੂਰੀ ਮੁਸਤੈਦੀ ਦੇ ਨਾਲ ਚਕੰਨੇ ਹੋ ਕੇ ਸੁਚੇਤ ਹੋ ਕੇ ਦ੍ਰਿੜਤਾ ਨਾਲ ਦਲੇਰੀ ਨਾਲ ਲੀਡਰਤਾ ਦੇ ਨਾਲ ਆਪਾਂ ਹਰ ਹਾਲ 17 ਤਰੀਕ ਨੂੰ 17 ਜੁਲਾਈ ਨੂੰ ਸਸ ਵੀ ਦਫਤਰ ਦੇ ਕਿ ਲੱਖਾਂ ਦੀ ਗਿਣਤੀ 'ਚ ਘੱਟ ਕਰਨਾ ਤੇ ਇਹ ਸਰਕਾਰ ਨੂੰ ਗੋਡੇ ਭਾਰ ਲੈ ਕੇ ਆਉਣਾ ਜੋ ਇਹ ਜੁਲਮ ਸਾਡੇ ਉਹਨਾਂ ਯੋਧਿਆਂ ਦੇ ਕਰ ਰਹੀ ਹੈ ਇਹ ਨੂੰ ਯਾਦ ਰੱਖਿਓ ਕਿ ਅੱਜ ਅਸੀਂ ਉਸ ਨੌਜਵਾਨ ਦਾ ਨਾਂ ਖੜ੍ਹ ਸਕੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਲਈ ਮਰਨ ਵਾਲੇ ਲੜਨ ਵਾਲੇ ਖੜਨ ਵਾਲੇ ਸਾਡੀਆਂ ਜ਼ਮੀਨਾਂ ਬਚਾਉਣ ਵਾਲੇ ਕਿਸਾਨੀ ਲਈ ਮਜ਼ਦੂਰਾਂ ਲਈ ਲੜਨ ਵਾਲੇ ਸਾਡੀ ਸੱਭਿਆਚਾਰ ਨੂੰ ਬਚਾਉਣ ਲਈ ਲੜਨ ਵਾਲੇ ਯੋਧੇ ਕਰਾਜ ਬਣ ਕੇ ਬੈਠ ਜਾਣਗੇ ਵੀ ਇੱਥੇ ਮਗਰੋਂ ਕੋਈ ਬਾਤ ਨਹੀਂ ਪੁੱਛਦਾ ਸੁਖ ਭਰਾਵੋ ਹੁਣ ਕਰਾਜ ਬੈਠਣ ਦਾ ਵੇਲਾ ਨਹੀਂ ਅੱਜ ਅਸੀਂ ਲਾਮਬੰਦੀ ਸ਼ੁਰੂ ਕੀਤੀ ਆ ਹਰਿਆਣੇ ਦੇ ਪਿੰਡਾਂ 'ਚ ਹੀ ਇਕੱਠੇ ਪਿੰਡ ਖੜੇ ਆ ਗੁਰੂ ਘਰ ਦੇ ਵੱਡੇ ਇਕੱਠ ਵਕ ਵਕ ਪਿੰਡਾਂ ਤੋਂ ਸੰਗਤ ਆਈ ਹੈ ਪੰਜਾਬ 'ਚ ਵੀ ਜਾਵਾਂਗੇ ਸੁਆਓ ਆਪਾਂ 17 ਨੂੰ ਆਪਣੇ ਆ ਜਮੀਰ ਦੀ ਬਾਤ ਹੋਵੇ ਆਪਣੇ ਦਿਲ ਦੀ ਬਾਤ ਸੁਣ ਕੇ ਵੀ ਨਹੀਂ ਯਾਰਾ ਉਹ ਕਿਸੇ ਖਾਲ ਬੱਟ ਪਿੱਛੇ ਨਹੀਂ ਕੋਈ ਜ਼ਮੀਨੀ ਝਗੜੇ ਪਿੱਛੇ ਨਹੀਂ ਕੋਈ ਧਰੇਲੂ ਮਸਲੇ ਪਿੱਛੇ ਨਹੀਂ ਉਹ ਸਾਡੀ ਖਾਤਰ ਸਾਡੀਆਂ ਫਸਲਾਂ ਨਸਲਾਂ ਨੂੰ ਬਚਾਉਣ ਲਈ ਸਾਡੀਆਂ ਜ਼ਮੀਨਾਂ ਨੂੰ ਬਚਾਉਣ ਲਈ ਉਹ ਪੂਰੀ ਮਨੁੱਖਤਾ ਦੀ ਲੜਾਈ ਲੜਦਾ ਸਾਡਾ ਨੌਜਵਾਨ ਨਵਦੀਪ ਸਿੰਘ ਜਲਵੇੜਾ ਪਿਛਲੇ ਕਈ ਮਹੀਨਿਆਂ ਤੋਂ ਇਹ ਹਕੂਮਤ ਦਾ ਪਛਦਰ ਚੱਲ ਰਿਹਾ ਭਰਾਓ ਆਓ ਉੱਠ ਕੇ 17 ਤਰੀਕ ਨੂੰ ਕਾਬਲੇ ਵੜ ਕੇ ਬਹੀਰਾ ਕੱਟ ਗਏ ਅੰਮ੍ਰਾਲੇ ਪਹੁੰਚ ਗਏ ਤੇ ਇਹ ਸਰਕਾਰ ਨੂੰ ਦਿਖਾ ਗਏ ਇਕੱਲਾ ਨਵਦੀਪ ਨਹੀਂ ਹਜ਼ਾਰਾਂ ਲੱਖਾਂ ਲੋਕ ਜਾਹਰਣ ਦੀਆਂ ਮਾਵਾ ਨੌਜਵਾਨ ਬਜ਼ੁਰਗਾ ਉਸ ਯਾਰੂ ਜੋਦੇ ਦੇ ਨਾਲ ਖੜੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ